ਪੰਜਾਬ ਅੰਦਰ ਚੰਗੀ ਅਤੇ ਸਸਤੀ ਸਿੱਖਿਆ ਸਾਧਨਾ ਦੀ ਘਾਟ ਕਰ ਨੌਜਵਾਨ ਬਾਹਰਲੇ ਮੁਲਕਾਂ ਦਾ ਰੁਖ ਕਰ ਰਹੇ ਨੇ ਪਰ ਕਈ ਪਰਿਵਾਰ ਉਹ ਵੀ ਨੇ ਜੋ ਆਪਣੇ ਬੱਚਿਆਂ ਨੂੰ ਬਾਹਰਲੇ ਮੁਲਕ ਭੇਜਣ ਦੀ ਬਜਾਏ ਪੰਜਾਬ ਵਿੱਚ ਹੀ ਰੱਖਣਾ ਚਾਹੁੰਦੇ ਨੇ ਅਤੇ ਕਿਸੇ ਵਧੀਆ ਨੌਕਰੀ ਉੱਤੇ ਅਫਸਰ ਲੱਗਿਆ ਦੇਖਣਾ ਚਾਹੁੰਦੇ ਨੇ ਅਜਹੀ ਹੀ ਕਹਾਣੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਅੰਮ੍ਰਿਤਸਰ ਸਾਹਿਬ ਦੇ ਸੁਲਤਾਨਵਿੰਡ ਦੀ ਜਿੱਥੋਂ ਦਾ ਰਹਿਣ ਵਾਲਾ ਨੌਜਵਾਨ ਹੈ ਅਮਨਪ੍ਰੀਤ ਸਿੰਘ ਜੋ ਪੰਜਾਬ ਵਿੱਚ ਹੀ ਰਹਿ ਕੇ ਵੱਡਾ ਅਫਸਰ ਬਣਨਾ ਚਾਹੁੰਦਾ ਹੈ ਇਸ ਨੌਜਵਾਨ ਦਾ ਸੁਪਨਾ ਪੂਰਾ ਕਰਨ ਵਿੱਚ ਖਾਲਸਾ ਐਡ ਅਤੇ ਸਬਰ ਫਾਊਂਡੇਸ਼ਨ ਮਦਦ ਕਰ ਰਹੀਆਂ ਨੇ ਜਿਹੜੇ ਖਾਲਸਾ ਸਬਰ ਫਾਊਂਡੇਸ਼ਨ ਨਾਲ ਲਿੰਕ ਖਾਲਸਾ ਐਡ ਵਾਲੇ ਜਿਹੜੇ ਇਹਨਾਂ ਨੂੰ ਮਿਲਾ ਕੇ ਲਬਾਸਨ ਆਈਐਸ ਤੋਂ ਇਹ ਆਈਐਸ ਦਾ ਕੋਰਸ ਕਰਾ ਰਹੇ ਆ ਜਿਹੜੇ ਫ੍ਰੀ ਆਈਐਸ ਦਾ ਕੋਰਸ ਕਰਾ ਰਹੇ ਆ ਕਿ ਜਿਹੜਾ ਅਸੀਂ ਇੱਕ ਪ੍ਰੋਪਰ ਅਫਸਰ ਬਣ ਸਕੇ ਇਹ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੀ ਦੇਸ਼ ਦੀ ਸੇਵਾ ਕਰ ਸਕੇ ਤੇ ਉਹਨਰ ਇਨੀਸ਼ੀਏਟਿਵ ਨਾਲ ਜਿਹੜਾ ਕੋਰਸ ਹੋ ਰਿਹਾ ਫਿਰ ਉਹ ਕੋਰਸ ਦੀਆਂ ਕਲਾਸਿਸ ਲਗਾ ਕੇ ਉਹਨੇ ਸਟੱਡੀ ਕਰ ਰਹੇ ਆ ਮੈਂ ਨੌਜਵਾਨਾਂ ਦਾ ਰੁਝਾਨ ਆਇਲਟਸ ਨਾਲੋਂ ਤੋੜ ਕੇ ਆਈਐਸ ਪੀਸੀਐਸ ਜਿਹੇ ਪੇਪਰਾਂ ਦੀ ਤਿਆਰੀ ਵੱਲ ਪਾਉਣ ਲਈ ਪੰਜਾਬ ਅੰਦਰ ਪਹਿਲੀ ਵਾਰ ਖਾਲਸਾ ਆਈਡ ਅਤੇ ਸਬਰ ਫਾਊਂਡੇਸ਼ਨ ਮਿਲ ਕੇ ਹਮਲਾ ਮਾਰ ਰਹੀਆਂ ਨੇ ਸਬਰ ਫਾਊਂਡੇਸ਼ਨ ਇੱਕ ਸਾਡਾ ਇਨੀਸ਼ੀਏਟਿਵ ਆ ਜਿਹੜਾ ਅਸੀਂ ਖਾਲਸਾ ਆਈਡ ਦੇ ਨਾਲ ਖਾਲਸਾ ਆਈਡ ਇੰਟਰਨੈਸ਼ਨਲ ਨਾਲ ਸ਼ੁਰੂ ਕੀਤਾ ਹੋਇਆ ਆ ਉਸ ਦੇ ਵਿੱਚ ਜਿਹੜੇ ਤੁਹਾਡੇ ਵਿਲੇਜ ਜਾਨੀ ਕਹ ਲਓ ਕਿ ਜਿਹੜੀ ਉਹ ਕਲਾਸ ਆ ਜਿਹੜੀ ਆਪਣੇ ਆਪ ਨੂੰ ਅਫੋਰਡ ਨਹੀਂ ਕਰ ਪਾ ਰਹੀ ਤੇ ਉਹ ਐਸਪੀਰੈਂਟਸ ਜਿਹੜੇ ਆਪਣੀ ਕਹ ਲਓ ਕਿ ਆਪਣੀ ਕੋਚਿੰਗ ਨੂੰ ਜਾਂ ਆਪਣੇ ਜਿਹੜੀ ਸਿਕ ਕੰਪੀਟੀਟਿਵ ਇਗਜ਼ਾਮਸ ਦੀ ਤਿਆਰੀ ਵਾਸਤੇ ਅਫੋਰਡ ਨਹੀਂ ਕਰ ਪਾ ਰਹੇ ਜਾਂ ਉਹ ਕਹ ਲਓ ਕਿ ਜ਼ਰੂਰਤਮੰਦ ਜਾਂ ਇੰਟੈਲੀਜੈਂਟ ਬੱਚੇ ਜਿਹੜੇ ਪੰਜਾਬ ਦੇ ਕੁਝ ਕਰਨਾ ਚਾਹੁੰਦੇ ਆ ਅਸੀਂ ਉਹਨਾਂ ਦੇ ਲਈ ਇਹ ਕੋਰਸ ਸ਼ੁਰੂ ਕੀਤਾ ਹੋਇਆ ਹੈ ਇਹ ਫ੍ਰੀ ਕੋਰਸ ਹੈ ਜੀ ਤੇ ਆਨਲਾਈਨ ਹੈ ਪਹਿਲੇ ਸਾਲ ਦੇ ਲਈ ਤੇ ਅਸੀਂ ਇਹਨੂੰ ਉਹ ਅਗਲੇ ਸਾਲ ਤੋਂ ਆਫਲਾਈਨ ਵੀ ਲੈ ਕੇ ਜਾਵਾਂਗੇ ਨੌਜਵਾਨ ਅਮਨਪ੍ਰੀਤ ਸਿੰਘ ਦੇ ਪਿਤਾ ਪਿਛਲੇ 30 ਸਾਲ ਤੋਂ ਰਾਜ ਮਿਸਤਰੀ ਦਾ ਕੰਮ ਕਰਦੇ ਨੇ ਤੇ ਮਾਤਾ ਜੀ ਕੱਪੜੇ ਸਿਲਾਈ ਕਰਕੇ ਘਰ ਦਾ ਗੁਜ਼ਾਰਾ ਕਰ ਰਹੇ ਨੇ ਅਮਨਪ੍ਰੀਤ ਖੁਦ ਵੀ ਅੰਮ੍ਰਿਤਸਰ ਵਿੱਚ ਕਿਲਾ ਗੋਬਿੰਦਗੜ੍ਹ ਵਿੱਚ ਪਤੌਰ ਸੁਪਰਵਾਈਜ਼ਰ ਨੌਕਰੀ ਕਰ ਰਿਹਾ ਹੈ ਆਪ ਮੈਂ ਆਠ ਕੀਤੀਆਂ ਮੁੜ ਕੇ ਬਾਅਦ ਵਿੱਚ ਫਰੇ ਲੈਂਡ 'ਚ ਪੈ ਗਏ ਪੜਾਈ ਨਹੀਂ ਹੋਈ ਫਿਰ ਉਹ ਅੱਠ ਛੇ ਪਾਸ ਕਰਕੇ ਤੇ ਫਿਰ ਇਧਰ ਹੋ ਗਈ ਪਰ ਹੁਣ ਤੱਕ ਮਾਤਾ ਪਿਤਾ ਦਾ ਫਿਰ ਨਹੀਂ ਸੁਤਰਾਉਂਦਾ ਫੇਰੇ ਕਰਕੇ ਫਿਰ ਮਹਾ ਵਿੱਚੋਂ ਹੱਥ ਪਾਸ ਆ ਤੇ ਆਪਾਂ ਕੰਮ ਕਰ ਕਰ ਲਈਏ ਅ ਸਰਮਗ ਬੰਨੇਗੜ ਫੋਰਟ ਸਿਕਿਉਰਿਟੀ ਜੋਬ ਕਰਦਾ ਮੈਨੂੰ 10 ਸਾਲ ਹੋ ਗਏ ਠੀਕ ਕੰਮ ਕਰਦੇ ਨੂੰ ਜਦੋਂ 10 ਤੋਂ 5 ਛੁੱਟੀ ਹੁੰਦੀ ਆ ਉਸ ਤੋਂ ਬਾਅਦ ਆ ਕੇ 10 15 ਮਿੰਟ ਸਾਲ ਲੈ ਕੇ ਫਿਰ ਟਰਨ ਬਾਈ ਟਰਨ ਕਲਾਸਾਂ ਲਗਾਈ ਦੀਆਂ ਵਾ ਤੇ ਕੁਝ ਕਲਾਸ ਅਗਰ ਮਿਸ ਹੋਵੇ ਕੋਈ ਫਿਰ ਉਹਦੀ ਆਪਾਂ ਰਿਵੀਜ਼ਨ ਕਰ ਲਈਦੀ ਆ ਥੋੜਾ ਟੜਕਟੂ ਕੇ ਕਲਾਸ ਲਗਾ ਲਈਦੀ ਆ ਥੋੜਾ ਮੈਨੇਜ ਕਰਕੇ ਅਡਜਸਟਮੈਂਟ ਕਰਕੇ ਟਾਈਮਿੰਗ ਦੀ ਜਦੋਂ ਥੋੜਾ ਲੇਟ ਜਾ ਅੱਗੇ ਜਾਂ ਟੜਕੇ ਉੱਠ ਕੇ ਐਸੇ ਅਡਜਸਟਮੈਂਟ ਹੋ ਰਹੀ ਹੈ ਕਿ ਸਟੱਡੀ ਚੱਲਦੀ ਰਹੇ ਸਟੱਡੀ ਨਾ ਰੁਕੇ ਕਿਸੇ ਕਿਨੋਂ ਅਮਨਦੇਵ ਮਾਤਾ ਜੀ ਕਈ ਸਾਲਾਂ ਤੋਂ ਕੱਪੜੇ ਸਿਲਾਈ ਕਰਕੇ ਘਰ ਚਲਾਉਣ ਵਿੱਚ ਆਪਣੇ ਪਤੀ ਦਾ ਸਾਥ ਦੇ ਰਹੇ ਨੇ ਕੰਮ ਕਰ ਤੁਹਾਨੂੰ ਵਾਹੀ ਅੱਜ ਕੱਲ ਦੇ ਕਿਦਾਂ ਦੇ ਆ ਲੋਕਡਾਊਨ ਤੇ ਸਾਡੇ ਤਾਂ ਬੁਰਾ ਹੀ ਆ ਰਿਹਾ ਸਾਨਾ ਵੀ ਰੋਟੀ ਪਾਨ ਤੋਂ ਵੀ ਬੁਰਾ ਲੇ ਦੋ ਬੇਟੇ ਕਬੀ ਵੱਡਾ ਤੇ ਵੀ ਐ ਪੜ੍ਹਾਈ ਕਰੰਦੇ ਅਜੇ ਨਾਲੇ ਪ੍ਰਾਈਵੇਟ ਜੋਬ ਕਰਦਾ ਸਕਿਉਰਿਟੀ ਗਾਰਡ ਤੇ ਨਿੱਕਾ ਕਲਾਸ ਟੂ ਕਰਕੇ ਠੇਹ ਤੇ ਪਾਠ ਦੀ ਤਿਆਰੀ ਸਿੱਖਦਾ ਪਿਆ ਪਾਠ ਕਰਦਾ ਉਹਦਾ ਤੇ ਬੇਟੀਆਂ ਜੀ ਵਿਆਹ ਕੀਤੀ ਤੇ ਫਰੀ ਹੋ ਅਮਨਪ੍ਰੀਤ ਦਾ ਸੁਪਨਾ ਹੈ ਕਿ ਉਹ ਪੰਜਾਬ ਵਿੱਚ ਰਹਿ ਕੇ ਪੰਜਾਬ ਦੀ ਸੇਵਾ ਕਰੇ ਤੇ ਸਿਸਟਮ ਵਿੱਚ ਬਦਲਾ ਲਿਆਵੇ ਮੇਰਾ ਜਿਆਦਾ ਇਸ ਟਾਈਮ ਤੇ ਫੋਕਸ ਸੀ ਜਿਹੜਾ এডੂਕੇਸ਼ਨ ਦੇ ਨਾਲ ਜਾਂ ਹੈਲਥ ਨਾਲ ਲਿੰਕ ਬਾਕੀ ਉਸ ਤੋਂ ਇਲਾਵਾ ਜੋ ਵੀ ਮੇਨ ਉਸ ਟਾਈਮ ਇਸ਼ੂ ਹੋਣਗੇ ਉਸ ਨੂੰ ਕਿਦਾਂ ਹੱਲ ਕੀਤਾ ਜਾਵੇ ਕਿ ਇੱਕ ਵਧੀਆ ਤਰੀਕੇ ਨਾਲ ਹੱਲ ਕੀਤਾ ਜਾਵੇ ਕਿ ਜਿੰਨਾ ਕੋਈ ਮਿਸ ਹੈਪਨਿੰਗ ਨਾ ਹੋਵੇ ਤੇ ਪੰਜਾਬ ਦੇ ਸਾਰੇ ਮਸਲੇ ਆ ਲੋ ਜੀ ਇਸ ਟਾਈਮ ਅਸੀਂ ਵਰਕ ਕਰਾਂਗੇ ਹਰ ਉਹ ਚੀਜ਼ ਖੋਜਾਂਗੇ ਜਿੰਨਾ ਖੇਤਰੋ ਖੇਤੀ ਦੇ ਮਸਲੇ ਹੱਲ ਹੋ ਸਕਣ ਜਾਂ ਹੋਰ ਬਰੀਕੀ ਚੀਜ਼ ਲੱਭਾਂਗੇ ਜਿਨਾ ਆਪਣਾ ਜੋ ਵੀ ਪੰਜਾਬ ਚ ਸਿਸਟਮ ਚੱਲਦਾ ਬੱਚੇ ਵਧੀਆ ਪੜ ਸਕਣ ਬਾਹਰ ਜਾਣ ਤੋਂ ਰੋਕ ਸਕਣਾ ਉਹਨਾਂ ਨੂੰ ਚੰਗੀ ਐਜੂਕੇਸ਼ਨ ਮਿਲ ਸਕੇ ਉਹਨਾਂ ਨੂੰ ਚੰਗਾ ਮੋਟੀਵੇਟ ਮਿਲ ਸਕੇ ਕਿ ਤੁਸੀਂ 10ਵੀਂ ਤੋਂ ਬਾਅਦ ਜਾਂ 10th ਤੋਂ ਬਾਅਦ ਪਲੱਸ 1 ਪਲੱਸ 2 ਕੀ ਕਰ ਸਕਦੇ ਜੇ ਉਸ ਪਲੱਸ 1 ਪਲੱਸ 2 ਤੋਂ ਬਾਅਦ ਤੁਸੀਂ ਕੀ ਕਰ ਸਕਦੇ ਨਾ ਤੁਸੀਂ ਆਪਦਾ ਫਿਊਚਰ ਸੈੱਟ ਕਰ ਸਕੋ ਜਿਹੜੇ ਗਰੀਬ ਪਰਿਵਾਰ ਹੈ ਹਸਪੀਟਲਾਂ ਦੇ ਵਿੱਚ ਜਿਹੜੇ ਕਾਫੀ ਖਰਚੇ ਲਖਾਉਂਦੇ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਉਹਨਾਂ ਨੂੰ ਇਲਾਜ ਨਾ ਕਰਾਉਣ ਦੇ ਕਰਕੇ ਲਾਇਨਾ ਗਰੋਂਦੇ ਕਰਕੇ ਕਾਫੀ ਨਰੀਆ ਜੋ ਡੈਥ ਵਗੈਰਾ ਜਾਂ ਜੋ ਵੀ ਹੁੰਦਾ ਵਾ ਇਸ ਚੀਜ਼ ਦਾ ਕਿ ਗਵਰਨਮੈਂਟ ਹਸਪੀਟਲ ਦੇ ਵਿੱਚ ਵੱਧ ਤੋਂ ਵੱਧ ਜਾਨ ਇਲਾਜ ਕਰਉਣ ਕੀ ਉਹਨਾਂ ਨੂੰ ਵੀ ਚੰਗੀਆਂ ਸਹੂਲਤਾਂ ਮਿਲ ਸਕਣ ਇਸ ਪ੍ਰੋਜੈਕਟ ਤਹਿਤ ਪੰਜਾਬ ਦਾ ਹਰ ਲੋੜਵੰਦ ਬੱਚਾ ਮਹਿੰਗੇ ਪੇਪਰਾਂ ਦੀ ਮੁਫਤ ਟ੍ਰੇਨਿੰਗ ਲੈ ਸਕੇਗਾ ਦੇਖੋ ਇਹਦਾ ਸਭ ਤੋਂ ਵੱਡਾ ਕਾਰਨ ਤੇ ਇਹ ਕਿ ਜਿਹੜਾ ਪੰਜਾਬ ਐਸ ਟਾਈਮ ਜਿਹੜੀ ਇੱਕ ਟਾਈਮ ਹੁੰਦਾ ਸੀ ਕਿ ਜੀ ਤੁਸੀਂ ਅੱਜ ਤੁਸੀਂ ਦੇਖੋ ਤੇ ਕਿ ਪੰਜਾਬ ਦੇ ਜਿਹੜੇ ਆਫੀਸਰਸ ਆ ਤੁਹਾਨੂੰ ਦਿਖਦੇ ਹੁੰਦੇ ਸੀਗੇ ਤੇ ਇੱਕ ਬਹੁਤ ਵਧੀਆ ਰੇਸ਼ਿਓ ਹੁੰਦੀ ਸੀ ਕਿ ਜਿਹਨ ਉਸ ਕੰਪੀਟੀਟਿਵ ਇਗਜ਼ਾਮ ਦੇ ਜਿਹੜੇ ਪੰਜਾਬ ਦੇ ਬੱਚੇ ਪਾਰਟਿਸਿਪੇਟ ਕਰਦੇ ਸੀਗੇ ਜੋ ਹੌਲੀ ਹੌਲੀ 90s ਦੇ ਤਾਂ ਕੌਂਦੀਆਂ ਦੀ ਖਤਮ ਹੋ ਗਈ ਹੈ। ਸੋ ਅੱਜ ਕੀ ਹੋ ਰਿਹਾ ਹੈ ਕਿ ਜ਼ਿਆਦਾਤਰ ਜਿਹੜੇ ਬੱਚੇ ਆਊਟ ਆਫ ਪੰਜਾਬ ਦੇ ਵਿੱਚ ਹੀ ਤੁਸੀਂ ਦੇਖ ਲਓ ਜਿੰਨੇ ਵੀ ਨਵੇਂ ਆਫੀਸਰਜ਼ ਆਉਂਦੇ ਆ ਮੋਸਟਲੀ ਆਊਟ ਆਫ ਪੰਜਾਬ ਦੇ ਆਉਂਦੇ ਆ। ਸੋ ਸਾਡੀ ਇੱਕ ਇੱਕ ਸੋਚ ਇਹ ਹੈਗੀ ਕਿ ਪੰਜਾਬ ਦਾ ਬੱਚਾ ਇਸ ਲਈ ਕਿਉਂਕਿ ਐਂਡ ਆਫ ਦਾ ਡੇ ਤੁਸੀਂ ਆਪਣੇ ਜੜਾ ਵੱਲ ਦੇਖਦੇ ਆ ਤੁਸੀਂ ਜ਼ਿੰਦਗੀ 'ਚ ਕਿਤੇ ਵੀ ਪਹੁੰਚ ਜਾਓ। ਜੋ ਤੁਹਾਨੂੰ ਆਪਣੀ ਜੜਾ ਯਾਦ ਆਉਂਦੀਆਂ ਜੇ ਤੁਸੀਂ ਅਮਰੀਕਾ ਕੈਨੇਡਾ ਬੱਚੇ ਜੇ ਪਹ ਤੋ ਜਿਹੜੇ ਪੰਜਾਬ ਦੇ ਬੱਚੇ ਜੇ ਪੰਜਾਬ ਚ ਰਹਿਣਗੇ ਜਾਂ ਪੰਜਾਬ ਤੋਂ ਬਾਹਰ ਵੀ ਜਾ ਕੇ ਕਿਤੇ ਕੰਮ ਕਰਨਗੇ ਤੋ ਐਂਡ ਆਫ ਦਿ ਡੇ ਆਪਣੀ ਫੈਮਲੀ ਜਾਂ ਆਪਣਾ ਪਿੰਡ ਜਾਂ ਆਪਣਾ ਕਲੂ ਜਿਹੜੇ ਏਰੀਆਸ ਦੇ ਵਿੱਚ ਉੱਠੇ ਆ ਉਹਨਾਂ ਲਈ ਜ਼ਰੂਰ ਕੰਮ ਕਰਨਗੇ ਅਪਲਿਫਟਮੈਂਟ ਦੇ ਲਈ ਅਮਨਪ੍ਰੀਤ ਦੇ ਪਿਤਾ ਚਾਹੁੰਦੇ ਨੇ ਕਿ ਜੋ ਸਮਾਂ ਉਹਨਾਂ ਨੇ ਹੰਡਾਇਆ ਹੈ ਉਹ ਹੁਣ ਉਹਨਾਂ ਦੀ ਔਲਾਦ ਨਾ ਹੰਡਾਵੇ ਤੇ ਪੜ੍ਹ ਲਿਖ ਕੇ ਕਿਸੇ ਵਧੀਆ ਨੌਕਰੀ ਤੇ ਲੱਗ ਜਾਵੇ ਮੈਂ ਤਾਂ ਪਹਿਲੇ ਦਿਨ ਤੋਂ ਕਰਦਾ ਜਿਉਂ ਤੇ ਸਕੂਲ ਜਾਂਦਾ ਨਾ ਪੜ੍ਹਾਈ ਕਰਦਾ ਇਹ ਤਾਂ ਉਦੋਂ ਤੋਂ ਹੀ ਧਿਆਨ ਮਹਿਨਤ ਆ ਲਈ ਵੀ ਮੈਂ ਪੜਾ ਮੈਂ ਪੜ ਕੇ ਕੋਨਾ ਕੋਈ ਅਫਸਰ ਲੱਗਾ ਜਾਂ ਹੁੰਦਾ ਹੀ ਬੱਜਿਆਂ ਨੂੰ ਵੀ ਵੱਡੀ ਥੋੜੀ ਜੀ ਲੈਵਲ ਤੇ ਜਾਵਾਂ ਕੋਈ ਆਕੇ ਨਾ ਵੀ ਤੂੰ ਹੀ ਨਿਪੜਾਈ ਕੀਤੀ ਤੇ ਕੀਤਾ ਕੱਖ ਨਹੀਂ ਪਰ ਕੋਨਾ ਕੋ ਬਣ ਕੇ ਦਿਖਾਵਾਂ ਕਿਸੇ ਨੂੰ ਜਾਂ ਮਾਂ ਪਿਓ ਨੂੰ ਆਪਣਾ ਭੈਣ ਭਰਾ ਨੂੰ ਵੀ ਅਗਲਾ ਅਥੇ ਵੀ ਠੀਕ ਮਹਾਰਾਜ ਦੀ ਕਿਰਪਾ ਨਾਲ ਹੋ ਚੁੱਕਾ ਹੈ ਅਸਕਰ ਫਲ ਜਿਹੜਾ ਮਿਹਨਤ ਦਾ ਅਮਨਪ੍ਰੀਤ ਨੂੰ ਮਿਲ ਰਹੀ ਟ੍ਰੇਨਿੰਗ ਦੀ ਕੋਈ ਵੀ ਫੀਸ ਨਹੀਂ ਲਈ ਜਾ ਰਹੀ ਸਾਰਾ ਖਰਚਾ ਸਬਰ ਫਾਊਂਡੇਸ਼ਨ ਤੇ ਖਾਲਸਾ ਏਡ ਵੱਲੋਂ ਚੁੱਕਿਆ ਜਾ ਰਿਹਾ ਹੈ ਸਰ ਇਹਦੀ ਨਾਲ ਆਪਾਂ ਐਡ ਵੇਖਿਆ ਚੋਂ ਲੇ ਕੇ ਤਾਂ ਇੰਸਟਾਗ੍ਰam ਤੇ ਹੋ ਗਿਆ YouTube ਤੇ ਦੀ ਐਡ ਵੇਖੀ ਸੀ ਉਹ ਐਡ ਤੋਂ ਜਿਹੜੇ ਸੋਨੂ ਸੂਦ ਸੀ ਆ ਜਿਹੜੇ ਇੰਡੀਅਨ ਐਕਟਰ ਆ ਉਹਨਾਂ ਨੇ ਦੀ ਐਡ ਵੀ ਕੀਤੀ ਸੀ ਉਹ ਐਡ ਵੇਖ ਕੇ ਆਪਾਂ ਇਹਦਾ ਫਾਰਮ ਅਪਲਾਈ ਕੀਤਾ ਸੀ ਫਾਰਮ ਅਪਲਾਈ ਹੋਣ ਤੋਂ ਬਾਅਦ ਸਾਡੇ ਕੋਲ ਆਈ ਕਿ ਤੁਹਾਡੀ 8 ਤਰੀਕ ਨੂੰ ਕਾਉਂਸਲਿੰਗ ਹੈ ਜਲੰਧਰ ਆਪਾਂ ਜਲੰਧਰ ਗਏ ਉੱਥੇ ਡਾਕੂਮੈਂਟ ਸਬਮਿਟ ਹੋਇਆ ਤੇ ਉਸ ਤੋਂ ਬਾਅਦ ਫਿਰ ਸਾਡਾ ਹੀ ਪ੍ਰੋਸੈਸ ਚੱਲਿਆ ਗਿਆ ਕੋਈ 1 ਰੁਪਏ ਦਾ ਖਰਚਾ ਨਹੀਂ ਲੱਗਾ ਜੇ ਹਾਲ ਤੱਕ ਜੋ ਵਿਚਾਰਿਆ ਸਬਨ ਫਾਊਂਡੇਸ਼ਨ ਵੱਲੋਂ ਖਾਲਸਾ ਦੇ ਸਹਿਯੋਗ ਨਾਲ ਜੋਸਨੋ ਲਬਾਸ ਨੇ ਆਈਐਸ ਕਰਾ ਰਹੀ ਆ ਇਸ ਟਾਈਮ ਉਹਦੀ 1 ਰੁਪਿਆ ਫੀਸ ਨਹੀਂ ਲੱਗੀ ਸਭ ਕੁਝ ਨਾਲ ਉਹ ਫ੍ਰੀ ਚਲਾਇਆ ਜਾ ਰਿਹਾ ਇਥੇ ਡਾਕੀ ਸਾਨੂੰ ਬੁੱਕਸ ਵਗੈਰਾ ਵੀ ਨਾਲ ਉਹ ਪ੍ਰਵਾਨ ਕੀਤਾ ਜਾ ਰਿਹਾ ਕਿ ਅਸੀਂ ਚੰਗੀ ਤਿਆਰੀ ਕਰ ਸਕੀਏ ਕਿ ਪੈਸੇ ਦੇ ਕਰਕੇ ਇਹਦੇ ਕਰਕੇ ਸਾਡੀ ਸਟੱਡੀ ਨਾ ਰੁਕੇ ਪੰਜਾਬ ਦੀ ਬਿਹਤਰੀਨ ਯੂਪੀਐਸਸੀ ਕੋਚਿੰਗ ਅਕੈਡਮੀ ਅਮਨਪ੍ਰੀਤ ਜਿਹੇ ਕਿੰਨੇ ਹੀ ਬੱਚਿਆਂ ਨੂੰ ਭਵਿੱਖ ਵਿੱਚ ਅਫਸਰ ਬਣਾਉਣ ਲਈ ਪੂਰਾ ਜ਼ੋਰ ਲਾ ਰਹੀ ਹੈ ਉਮੀਦ ਕਰਦੇ ਹਾਂ ਕਿ ਅਮਨਪ੍ਰੀਤ ਦੀ ਮਿਹਨਤ ਇੱਕ ਦਿਨ ਰੰਗ ਲਿਆਏਗੀ ਤੇ ਕਾਲ ਸਾਈਡ ਅਤੇ ਸਬਰ ਫਾਊਂਡੇਸ਼ਨ ਦੇ ਲਾਏ ਇਹ ਬੂਟੇ ਆਪਣੇ ਪੰਜਾਬ ਤੇ ਕੌਮ ਨੂੰ ਛਾਂ ਕਰਨਗੇ